ਇੱਕ ਵਾਰੀ ਫੇਰ ਤੋਂ ਦਿਲਜੀਤ ਨੇ ਪੰਜਾਬੀਆਂ ਦੀ ਕਰਵਾਈ ਬੱਲੇ-ਬੱਲੇ।
ਛੋਟੇ, ਥੋੜਾ ਜਿਹਾ ਮੈਂ ਵੀ ਗਾ ਲਾਂ। ਬੱਚੇ, ਇਹਨਾਂ ਨੇ ਮੈਨੂੰ ਬੁੱਕ ਕੀਤਾ ਹੋਇਆ।
ਹਾਂਜੀ ਉਸਤਾਦ ਜੀ, ਮੈਂ ਤਾਂ ਤੁਹਾਡੇ ਲਈ ਜ਼ਮੀਨ ਤਿਆਰ ਕਰ ਰਿਹਾ ਸੀ।
ਗੀਤਾਂ ਤੋਂ ਬਾਅਦ ਹੁਣ ਫਿਲਮ ਦੀ ਵੀ ਹੋਈ ਬਿਲਬੋਰਡ ਤੇ ਤਾਰੀਫ। ਜੀ ਹਾਂ, ਕੋਚੇਲਾ ਸਟਾਰ ਦਿਲਜੀਤ ਦੋਸਾਂਝ ਦੀ ਫਿਲਮ ਜੋੜੀ ਹੁਣ ਬਿਲਬੋਰਡ ਦੀ ਸਕਰੀਨ ਤੇ ਵੀ ਨਜ਼ਰ ਆਈ। ਹਾਲਾਂਕਿ ਬਿਲਬੋਰਡ ਨੇ ਦਿਲਜੀਤ ਦੋਸਾਂਝ ਦੀ ਫੋਟੋ ਨੂੰ ਸਾਂਝਾ ਕਰਦੇ ਹੋਏ ਫਿਲਮ ਜੋੜੀ ਦੀ ਤਾਰੀਫ ਕੀਤੀ ਹੈ ਤੇ ਉਹਨਾਂ ਦੀ ਇਸ ਫਿਲਮ ਦੇ ਲਈ ਉਹਨਾਂ ਨੂੰ ਵਧਾਈ ਵੀ ਦਿੱਤੀ ਹੈ। ਵੈਲ ਦਿਲਜੀਤ ਦੋਸਾਂਝ ਪੰਜਾਬੀ ਇੰਡਸਟਰੀ ਦਾ ਉਹ ਨਾਮ ਹੈ ਜੋ ਹੁਣ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ। ਕੋਚੇਲਾ ਫਿਲਮ ਫੈਸਟੀਵਲ ਤੋਂ ਬਾਅਦ ਦਿਲਜੀਤ ਦੋਸਾਂਝ ਸੋਸ਼ਲ ਮੀਡੀਆ ਤੇ ਲਗਾਤਾਰ ਟ੍ਰੈਂਡਿੰਗ ਦੇ ਵਿੱਚ ਨੇ ਤੇ ਉਹਨਾਂ ਦੀ ਫਿਲਮ ਜੋੜੀ ਜਿੱਦਾਂ ਹੀ ਰਿਲੀਜ਼ ਹੋਈ, ਹਰ ਪਾਸੇ ਉਹਨਾਂ ਦੀ ਅਦਾਕਾਰੀ ਦੀ ਤਾਰੀਫ ਹੋਣ ਲੱਗੀ। ਜਿੱਥੇ ਯੰਗਸਟਰਸ ਨੂੰ ਬਹੁਤ ਜ਼ਿਆਦਾ ਦਿਲਜੀਤ ਦੀ ਇਹ ਫਿਲਮ ਪਸੰਦ ਆਈ, ਉੱਥੇ ਹੀ ਬਜ਼ੁਰਗ ਲੋਕ ਵੀ ਇਹ ਫਿਲਮ ਨੂੰ ਦੇਖ ਕੇ ਆਪਣੇ ਪੁਰਾਣੇ ਦੌਰ ਨੂੰ ਯਾਦ ਕਰਕੇ ਭਾਵੁਕ ਹੁੰਦੇ ਹੋਏ ਨਜ਼ਰ ਆਏ। ਸਿਨੇਮਾ ਘਰਾਂ ਦੇ ਵਿੱਚੋਂ ਬਾਹਰ ਆਉਂਦੇ ਹੋਏ ਹਰ ਕਿਸੇ ਦੀ ਜ਼ੁਬਾਨ ਤੇ ਸਿਰਫ ਦਿਲਜੀਤ ਦਾ ਨਾਮ ਸੀ, ਉਹਨਾਂ ਦੀ ਐਕਟਿੰਗ ਦੀ ਤਾਰੀਫ ਕਰਦੇ ਨਜ਼ਰ ਆਏ। ਦਿਲਜੀਤ ਦੋਸਾਂਝ ਹਮੇਸ਼ਾ ਪੰਜਾਬੀ ਨੂੰ, ਪੰਜਾਬੀਅਤ ਨੂੰ ਹਮੇਸ਼ਾ ਉੱਚੇ ਦਰਜੇ ਤੇ ਲੈ ਕੇ ਜਾਂਦੇ ਹੈ ਤੇ ਫਿਲਮ ਜੋੜੀ ਦੇ ਰਾਹੀਂ ਉਹਨਾਂ ਨੇ ਫਿਰ ਤੋਂ ਇਹ ਸਾਬਤ ਕਰ ਦਿੱਤਾ ਕਿ ਪੰਜਾਬੀ ਇੰਡਸਟਰੀ ਦੇ ਦਿਲਜੀਤ ਦੋਸਾਂਝ ਸੁਪਰਸਟਾਰ ਹੈ। ਉਹਨਾਂ ਨੇ ਇੰਟਰਨੈਸ਼ਨਲੀ ਵੀ ਪੰਜਾਬੀ ਇੰਡਸਟਰੀ ਦਾ ਮਾਣ ਵਧਾਇਆ, ਜਿਸ ਤੋਂ ਬਾਅਦ ਹੁਣ ਗੀਤ ਤਾਂ ਤੁਸੀਂ ਅਕਸਰ ਸੁਣਿਆ ਹੀ ਹੋਣਾ ਕਿ ਬਿਲਬੋਰਡ ਤੇ ਟ੍ਰੈਂਡਿੰਗ ਦੇ ਵਿੱਚ ਆ ਰਹੇ ਨੇ, ਲੇਕਿਨ ਹੁਣ ਦਿਲਜੀਤ ਦੀ ਫਿਲਮ ਦੀ ਤਾਰੀਫ ਹੋਣਾ ਇਹ ਬਹੁਤ ਵੱਡੀ ਗੱਲ ਹੈ। ਤੁਹਾਡੀ ਕੀ ਰਾਏ ਇਸ ਅਪਡੇਟ ਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ। ਇੱਕ ਵਾਰੀ ਫੇਰ ਤੋਂ ਦਿਲਜੀਤ ਨੇ ਪੰਜਾਬੀਆਂ ਦੀ ਕਰਵਾਈ ਬੱਲੇ-ਬੱਲੇ।
ਛੋਟੇ, ਥੋੜਾ ਜਿਹਾ ਮੈਂ ਵੀ ਗਾ ਲਾਂ। ਬੱਚੇ, ਇਹਨਾਂ ਨੇ ਮੈਨੂੰ ਬੁੱਕ ਕੀਤਾ ਹੋਇਆ।
ਹਾਂਜੀ ਉਸਤਾਦ ਜੀ, ਮੈਂ ਤਾਂ ਤੁਹਾਡੇ ਲਈ ਜ਼ਮੀਨ ਤਿਆਰ ਕਰ ਰਿਹਾ ਸੀ।
ਗੀਤਾਂ ਤੋਂ ਬਾਅਦ ਹੁਣ ਫਿਲਮ ਦੀ ਵੀ ਹੋਈ ਬਿਲਬੋਰਡ ਤੇ ਤਾਰੀਫ। ਜੀ ਹਾਂ, ਕੋਚੇਲਾ ਸਟਾਰ ਦਿਲਜੀਤ ਦੋਸਾਂਝ ਦੀ ਫਿਲਮ ਜੋੜੀ ਹੁਣ ਬਿਲਬੋਰਡ ਦੀ ਸਕਰੀਨ ਤੇ ਵੀ ਨਜ਼ਰ ਆਈ। ਹਾਲਾਂਕਿ ਬਿਲਬੋਰਡ ਨੇ ਦਿਲਜੀਤ ਦੋਸਾਂਝ ਦੀ ਫੋਟੋ ਨੂੰ ਸਾਂਝਾ ਕਰਦੇ ਹੋਏ ਫਿਲਮ ਜੋੜੀ ਦੀ ਤਾਰੀਫ ਕੀਤੀ ਹੈ ਤੇ ਉਹਨਾਂ ਦੀ ਇਸ ਫਿਲਮ ਦੇ ਲਈ ਉਹਨਾਂ ਨੂੰ ਵਧਾਈ ਵੀ ਦਿੱਤੀ ਹੈ। ਵੈਲ ਦਿਲਜੀਤ ਦੋਸਾਂਝ ਪੰਜਾਬੀ ਇੰਡਸਟਰੀ ਦਾ ਉਹ ਨਾਮ ਹੈ ਜੋ ਹੁਣ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ। ਕੋਚੇਲਾ ਫਿਲਮ ਫੈਸਟੀਵਲ ਤੋਂ ਬਾਅਦ ਦਿਲਜੀਤ ਦੋਸਾਂਝ ਸੋਸ਼ਲ ਮੀਡੀਆ ਤੇ ਲਗਾਤਾਰ ਟ੍ਰੈਂਡਿੰਗ ਦੇ ਵਿੱਚ ਨੇ ਤੇ ਉਹਨਾਂ ਦੀ ਫਿਲਮ ਜੋੜੀ ਜਿੱਦਾਂ ਹੀ ਰਿਲੀਜ਼ ਹੋਈ, ਹਰ ਪਾਸੇ ਉਹਨਾਂ ਦੀ ਅਦਾਕਾਰੀ ਦੀ ਤਾਰੀਫ ਹੋਣ ਲੱਗੀ।
ਜਿੱਥੇ ਯੰਗਸਟਰਸ ਨੂੰ ਬਹੁਤ ਜ਼ਿਆਦਾ ਦਿਲਜੀਤ ਦੀ ਇਹ ਫਿਲਮ ਪਸੰਦ ਆਈ, ਉੱਥੇ ਹੀ ਬਜ਼ੁਰਗ ਲੋਕ ਵੀ ਇਹ ਫਿਲਮ ਨੂੰ ਦੇਖ ਕੇ ਆਪਣੇ ਪੁਰਾਣੇ ਦੌਰ ਨੂੰ ਯਾਦ ਕਰਕੇ ਭਾਵੁਕ ਹੁੰਦੇ ਹੋਏ ਨਜ਼ਰ ਆਏ। ਸਿਨੇਮਾ ਘਰਾਂ ਦੇ ਵਿੱਚੋਂ ਬਾਹਰ ਆਉਂਦੇ ਹੋਏ ਹਰ ਕਿਸੇ ਦੀ ਜ਼ੁਬਾਨ ਤੇ ਸਿਰਫ ਦਿਲਜੀਤ ਦਾ ਨਾਮ ਸੀ, ਉਹਨਾਂ ਦੀ ਐਕਟਿੰਗ ਦੀ ਤਾਰੀਫ ਕਰਦੇ ਨਜ਼ਰ ਆਏ। ਦਿਲਜੀਤ ਦੋਸਾਂਝ ਹਮੇਸ਼ਾ ਪੰਜਾਬੀ ਨੂੰ, ਪੰਜਾਬੀਅਤ ਨੂੰ ਹਮੇਸ਼ਾ ਉੱਚੇ ਦਰਜੇ ਤੇ ਲੈ ਕੇ ਜਾਂਦੇ ਹੈ ਤੇ ਫਿਲਮ ਜੋੜੀ ਦੇ ਰਾਹੀਂ ਉਹਨਾਂ ਨੇ ਫਿਰ ਤੋਂ ਇਹ ਸਾਬਤ ਕਰ ਦਿੱਤਾ ਕਿ ਪੰਜਾਬੀ ਇੰਡਸਟਰੀ ਦੇ ਦਿਲਜੀਤ ਦੋਸਾਂਝ ਸੁਪਰਸਟਾਰ ਹੈ। ਉਹਨਾਂ ਨੇ ਇੰਟਰਨੈਸ਼ਨਲੀ ਵੀ ਪੰਜਾਬੀ ਇੰਡਸਟਰੀ ਦਾ ਮਾਣ ਵਧਾਇਆ, ਜਿਸ ਤੋਂ ਬਾਅਦ ਹੁਣ ਗੀਤ ਤਾਂ ਤੁਸੀਂ ਅਕਸਰ ਸੁਣਿਆ ਹੀ ਹੋਣਾ ਕਿ ਬਿਲਬੋਰਡ ਤੇ ਟ੍ਰੈਂਡਿੰਗ ਦੇ ਵਿੱਚ ਆ ਰਹੇ ਨੇ, ਲੇਕਿਨ ਹੁਣ ਦਿਲਜੀਤ ਦੀ ਫਿਲਮ ਦੀ ਤਾਰੀਫ ਹੋਣਾ ਇਹ ਬਹੁਤ ਵੱਡੀ ਗੱਲ ਹੈ। ਤੁਹਾਡੀ ਕੀ ਰਾਏ ਇਸ ਅਪਡੇਟ ਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।